ਏਕਮ, ਤੇਰੀ ਅਲਮਾਰੀ ਲੈਣ ਜਾਣੀ ਅਸੀਂ।
Kiki.
ਅਲਮਾਰੀ ਤੇਰੀ ਨਵੀਂ।
Wiwaya.
ਹਾਂ, ਵੱਡੀ ਡੋਰੇਮੋਨ ਵਾਲੀ।
Doraemon.
ਖੁਸ਼ ਦੇ ਕਿ ਸਾਡਾ
ਆਹ ਅਲਮਾਰੀ ਆਉਂਦੀ ਆ ਪੈਸਿਆਂ ਨਾਲ ਹਨਾ, ਤੇ ਆਹ ਆਉਂਦੀ ਆ ਕਿਵੇਂ ਆਉਂਦੀ ਇਹ?
ਕਰਮਾਂ ਨਾਲ।
ਇਹ ਵਾਲੀ ਅਲਮਾਰੀ ਆਉਂਦੀ ਕਰਮਾਂ ਨਾਲ।
ਹਾਂ, ਸਾਡਾ ਬੱਚਾ ਹੁਣ ਸੁੱਖ ਹਟਾਵੇ ਮੇਰਾ, ਠੀਕ ਹੈ ਨਾ?
ਆਹ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back ਸਾਡੇ YouTube channel ਤੇ। ਅੱਜ ਮੈਂ ਕੁਝ ਅਲੱਗ ਤੋਂ ਬ੍ਰੇਕਫਾਸਟ ਬਣਾ ਰਹੀ ਹਾਂ। ਹੈ ਤੇ ਵੈਸੇ ਸੇਮ ਪਰੌਂਠੀ ਹੈ, ਬਟ ਉਹਦੇ 'ਚ ਥੋੜਾ ਬੀਟਰੂਟ ਪਾਇਆ ਮੈਂ, ਤੇ ਮੈਂ ਸੋਚਿਆ ਕਿਉਂ ਨਾ ਮੈਂ ਬਣਾ ਕੇ ਦਵਾਂ ਇਹਨਾਂ ਨੂੰ ਵੀ, ਖਵਾਉਂਦੀ ਹਾਂ, ਕਿਉਂਕਿ ਏਕਮ ਨੂੰ ਮੈਂ ਸਕੂਲ ਭੇਜਦੀ ਭੇਜਦੀ ਹਾਂ ਅਲੱਗ-ਅਲੱਗ ਬਣਾ ਕੇ ਪਰੌਂਠੇ ਵਗੈਰਾ, ਤੇ ਉਹ ਖੁਸ਼ ਹੋ ਕੇ ਖਾਂਦਾ। ਦੇਖਦੇ ਨੇ ਪਾਪਾ ਦਾ ਰਿਐਕਸ਼ਨ ਜਦੋਂ ਬਣਾ ਕੇ ਦਵਾਂਗੀ। ਇਹ ਪਰੌਂਠੀ ਹੋ ਗਈ ਤਿਆਰ, ਬਸ ਕਲਰ ਹੈ ਪਿੰਕ, ਬਾਕੀ ਸੇਮ ਹੁੰਦਾ ਹੀ ਹੁੰਦਾ। ਹੁਣ ਜਾ ਕੇ ਇਹਨੂੰ ਦੇ ਕੇ। ਇਹ ਬਣਾਇਆ ਹੈ ਉਹੀ ਪਰੌਂਠਾ ਬੀਟਰੂਟ ਵਾਲਾ।
ਅੱਛਾ।
ਹੂੰ ਖਾਦਾ ਸੀ ਨਾ ਪਹਿਲਾਂ?
ਸਵਾਦ ਹੁੰਦਾ, ਸਵਾਦ ਹੁੰਦਾ ਇਹ।
ਖਾਦਾ ਸੀ ਨਾ ਇੱਕ ਵਾਰ ਪਹਿਲਾਂ, ਤੁਸੀਂ ਕਿਹਾ ਸੇਮ ਟੇਸਟੀ ਹੈ।
ਇੱਕ ਵਾਰੀ ਖਾਦਾ ਸੀਗਾ, ਮੈਨੂੰ ਯਾਦ ਨਹੀਂ, ਬਹੁਤ ਟਾਈਮ ਪਹਿਲਾਂ ਖਾਦਾ ਸੀਗਾ। ਇੱਧਰ ਉਹ ਕੁਕੜੀ ਆ ਵੇਨੇ ਟਰਾਈ ਕਰਕੇ ਕਹਿ ਜਿਆ ਹੁਣ ਇਹ।
ਹੂੰ ਕੋਈ ਨਾ, ਖਾ ਲਓ, ਖਾ ਕੇ ਦੇਖੋ। ਵੈਸੇ ਸੇਮ ਟੇਸਟੀ ਹੁੰਦਾ ਵੈ, ਕਲਰ ਡਿਫਰੈਂਟ ਹੈ, ਕਲਰ ਹੀ ਬਸ ਹੈਗਾ।
ਜੇ ਕਲਰ ਦਾ ਹੀ ਫਰਕ ਆ ਬਸ।
ਏਕਮ ਕਹੂਗਾ ਪਿੰਕ ਪਰੌਂਠਾ। ਉਹਨਾਂ ਨੇ ਫੋਨ ਫੜਿਆ ਏਕਮ ਨੇ, ਫੜ ਲਓ, ਲੋਕ ਲਾਊਗਾ।
ਓਏ ਨਾ ਕਰ, ਇੱਕ ਯੂਵੀ ਵੇਖੀ ਕਿਵੇਂ ਘੁੰਮ ਗਈ ਨੀ।
ਹੂੰ ਚਲੋ ਤੁਸੀਂ ਖਾਓ, ਠੀਕ ਹੈ ਫਿਰ।
ਤੂੰ ਚੱਲ ਟੀਵੀ ਨਹੀਂ ਵੇਖਣਾ। ਇੱਕ ਨਾ ਕਰ, ਛੱਡ ਦੇ। ਹੂੰ ਦੁੱਧ ਉਬਲ ਗਿਆ, ਚਲੀਏ।
ਚਲੋ ਚੱਲੀਏ ਸ਼ਾਪਿੰਗ ਕਰਨ।
ਕਿੱਥੇ ਜਾਣਾ ਹੁਣ? ਕੀ ਲੈਣਾ?
ਕਰਵੇ ਦੀ ਸ਼ਾਪਿੰਗ ਨਹੀਂ ਕਰਨੀ, ਸਮਾਨ ਲੈਣਾ ਕੋਈ।
ਚੱਲ ਚੱਲ, ਮਿੰਟ ਮਾਰ ਫਿਰ ਚਲੀਏ।
ਚੱਲੀਏ।
ਯੂਵੀ ਸੁੱਤਾ ਪਿਆ ਵਾ
ਹਾਂ, ਸੁੱਤਾ ਪੈਣਾ ਹੁਣੇ, ਸੁੱਤਾ ਸਵੇਰ ਦਾ।
ਕੀ? ਨਹੀਂ ਨਹੀਂ, ਉਹਨੂੰ ਸੁੱਤਾ ਰਹਿਣ ਤੋਂ ਵਿੱਚ ਨਹੀਂ ਪਾਉਣਾ ਉਹਨੂੰ।
ਸੁੱਤਾ ਰਹਿਣਾ ਕੁਛ ਨਹੀਂ ਹੁੰਦਾ। ਫੋਨ ਚੁੱਕ ਲਾ ਆਪਣਾ ਫਿਰ।
ਹਾਂ ਹਾਂ, ਫੋਨ ਤੇ ਤੇਰਾ ਮੇਰੇ ਕੋਲੋਂ, ਵੀਡੀਓ ਨਹੀਂ ਬਣਾਉਂਦੀ।
ਚਲ ਚਲੋ ਚੱਲੀਏ ਫਿਰ। ਹਾਂ, ਏਕਮ, ਤੇਰੀ ਅਲਮਾਰੀ ਲੈਣ ਜਾਣੀ ਅਸੀਂ।
Kiki.
ਅਲਮਾਰੀ ਤੇਰੀ ਨਵੀਂ।
Wiwaya.
ਹਾਂ, ਵੱਡੀ ਡੋਰੇਮੋਨ ਵਾਲੀ।
Doraemon.
ਖੁਸ਼ ਦੇ ਕਿੰਨਾ ਆਂਦਾ ਪਿਆ। ਤੇਰੀ ਅਲਮਾਰੀ ਆਇਆ ਨਹੀਂ ਏਕਮ ਅੱਜ। ਹਾਂ, ਓਕੇ। ਡੋਰੇਮੋਨ ਵਾਲੇ ਪਸੰਦ ਆ ਨਾ ਉਹਨੂੰ।
ਉਹ ਉਹਦੇ ਨਾਲੋਂ ਉਹ ਵਾਲੀ ਜ਼ਿਆਦਾ ਬੈਟਰ ਆ ਹਨਾ।
ਜੇ ਤੇ ਸਾਨੂੰ
ਸਪਾਈਡਰਮੈਨ ਦਾ ਫੇਸ ਅੱਧਾ।
ਨਹੀਂ ਨਹੀਂ, ਡੋਰੇ ਆਹ ਥੱਲੇ ਹੈਗੇ, ਡੋਰੇਮੋਨ ਹੈਗੇ ਥੱਲੇ।
ਥੱਲੇ ਵੀ ਹੈਗੇ ਆ, ਡਰਾਅ ਵੀ ਖੁੱਲਦਾ ਥੱਲੇ।
ਇਹ ਵਾਲਾ ਕਿੰਨੇ ਦਾ ਦੱਸਿਆ ਹੈ ਬ੍ਰਦਰ?
ਥੱਲੇ ਖੁੱਲਦਾ ਡਰੋ? ਮੈਨੂੰ ਦਿਖਾਈਓ।
ਪਚਵੰਜਾ ਸੌ।
ਇਹ ਵੀ ਸੇਮ ਹੀ ਆ?
ਹਾਂਜੀ, ਇਹਦੇ ਸੇਲ ਹੋਈ ਹੋਈ ਆ ਹੁਣੇ ਹੀ ਹੋਈ ਆ।
ਅੱਛਾ ਅੱਛਾ, ਆਹਾ ਹੋ ਗਈ, ਆਹ ਪਈ ਜਿਹੜੀ ਬਾਹਰ ਪਈ ਹਨਾ।
ਤੇ ਡਰੋ ਕਿੱਦਾਂ ਖੁੱਲਣਾ? ਡਰੋ ਕਿੱਦਾਂ ਖੁੱਲਣਾ?
ਕੀ ਨੀਚੇ
ਇਹਦਾ ਖੁੱਲਦਾ, ਇਹਦਾ ਨਹੀਂਗਾ।
ਅੱਛਾ, ਉਹਦਾ ਖੁੱਲਦਾ, ਦਿਖਾਈਓ ਜ਼ਰਾ।
ਹਾਂਜੀ,
ਫਿਰ ਤੇ ਬਹੁਤ ਬੈਟਰ ਹੈ। ਇਹਨਾਂ ਦੇ ਸ਼ੂ ਵਗੈਰਾ ਵੀ ਇਹਨਾਂ
ਚੱਪ ਬੰਦਾ ਸ਼ੂ ਇਕੱਲੇ ਇੱਥੇ ਪੈ
ਵਿੱਚ ਲੋਕਰ ਆ
ਦੇ ਵਿੱਚ ਸਭ
ਸਕਦੇ ਦੋਨਾਂ ਦੇ।
ਵੀ, ਲੋਕਰ ਵੀ ਹੈਗਾ ਵਿੱਚ।
ਬੱਚਿਆਂ ਦੇ।
ਪਚਵੰਜਾ ਸੌ ਦੀ।
ਹਾਂਜੀ।
ਵੱਡੇ ਸਾਈਜ਼ ਦੀ ਕਿਹੜੀ ਹੈਗੀ? ਡਬਲ ਹੈਗੀ ਵੀਰੇ ਇੱਕ ਡਬਲ ਹੁੰਦੀ ਨਾ।
ਹਾਂਜੀ।
ਹੂੰ
ਪਰ ਨਹੀਂ, ਆਪਾਂ ਸਪੇਸ ਜ਼ਿਆਦਾ ਸਾਨੂੰ ਚਾਹੀਦੀ ਹੈ।
ਇਹ ਸਪੇਸ ਉਨੀ ਕੀ ਆ ਜਿੰਨੀ ਕੁ ਉਹਦੇ ਚ ਹੈਗੀ
ਡਰੋ ਬਣੇ ਤੇ ਬਹੁਤ ਜ਼ਿਆਦਾ।
ਹਨਾ। ਆ ਆ ਦੇਖੀ ਆ ਵਾਲੀ।
ਇਹ ਵੀ ਸੇਮ ਹੀ ਹੈ।
ਨਹੀਂ ਨਹੀਂ, ਫਰਕ ਹੈ।
ਹਾਂ, ਇਹ ਥੋੜਾ ਡਿਫਰੈਂਟ ਹੈ।
ਫਰਕ ਆ, ਹਾਂ, ਆਪਾਂ ਨੂੰ ਇਦਾਂ ਦੀ ਚਾਹੀਦੀ ਜ਼ਿਆਦਾ ਸਪੇਸ ਵਾਲੀ, ਹਨਾ?
ਕੀ ਪ੍ਰਾਈਸ ਹੈ ਨਾ?
ਪੁੱਛ ਲਈ।
ਮੈਂ ਕਿਹਾ ਛੋਟੀ ਸਹੀ ਹੈ, ਦੋਨੋਂ ਆਪਣੇ ਕੱਪੜੇ ਆਪੇ ਅਲੱਗ ਰੱਖਾਂਗੇ, ਹਨਾ?
ਹਾਂ, ਉਹ ਬੈੱਡ ਘੈਂਟ ਆ, ਹਨਾ?
ਸਾਡੀ ਅਲੱਗ ਹੋ ਜਾਣਗੇ।
ਉੱਥੇ ਉਹਦਾ ਆਹ ਲੈਣ ਨਾਲੋਂ ਤੇ ਦੇ ਪੁਰਾਣੀ ਦੇਣ ਨਾਲੋਂ ਪੁਰਾਣੀ ਦਾ ਤੇ ਕੱਖ ਮਿਲਦਾ ਵੀ ਨਹੀਂ ਪਿਆ, ਹਨਾ?
ਪਾ ਪੁਰਾਣੀ ਰੱਖ ਲਓ, ਜੇ ਦੇਣੀ ਆ ਤਾਂ ਫਿਰ ਕਿਸੇ ਹੋਰ ਨੂੰ ਦੇ ਦਾਂਗੇ।
ਪੁਰਾਣੀ 'ਚ ਕੱਖ ਨਹੀਂ ਆਉਣਾ, ਬਾਹਰ ਦੇ ਦਿਆਂਗੇ। ਉੱਥੇ ਆਪਾਂ ਨਾ ਕੱਖ ਜਵਾਕਾਂ ਵਾਲੀ ਛੋਟੀ ਵੇਖਦੇ ਆ, ਉਹ ਕਿਵੇਂ ਦੀ ਆ, ਹਨਾ?
ਹਾਂ, ਛੋਟੀ ਦਿਖਾ ਦਿਓ ਤੁਹਾਨੂੰ।
ਉਹ ਦੇਖਣ 'ਚ ਫਾਇਦਾ।
ਮੇਰੇ ਦੋਨੋਂ ਲੈ ਆਣੇ ਪੂਰੇ ਲੈ ਜਾਣਾ।
ਹੂੰ।
ਇਹਦੇ ਪਰ ਵਾਈਟ ਵਾਈਟ ਆ ਗਏ ਨਾ ਸਟੋਨ, ਆਪਾਂ ਤੇ ਗੋਲਡਨ ਗੋਲਡਨ ਹੈ।
ਆਹ ਫਿਰ ਵੀ ਮੈਚ ਕਰਦੀ ਪਈ ਥੋੜੀ ਜਿਹੀ ਇਹਦੇ ਨਾਲ, ਹਨਾ?
ਹਾਂ, ਇਹ ਕਿਉਂਕਿ ਹਾਂ ਕਲਰ ਹੈਗੇ ਨਾ, ਇਹ ਨਹੀਂ ਕਰਦੇ ਪਏ, ਬਲੈਕ ਲੱਗਦਾ ਪਿਆ।
ਹਾਂ।
ਨੇਵੀ ਹੈ। ਇਹਦੇ ਚੋਂ ਏਦਾਂ ਦੇ ਕਲਰ ਮਿਲ ਜਾਣਗੇ ਹੋਰ। ਇਹ ਕਲਰ ਦਾ ਠੀਕ ਆ। ਬਲੂ ਕਲਰ ਹੈ ਆਪਣਾ, ਨਹੀਂ, ਕਾਫੀ ਹੈ। ਵੀਰੇ ਦੇਖਿਆ ਹੋਇਆ।
ਅਨੂ, ਮੈਨੂੰ ਤੇ ਭੁੱਖ ਲੱਗੀ, ਤੂੰ ਖਾਣੇ ਕੁਲਚੇ ਛੋਲੇ?
ਇੱਕ ਖਾਓ।
ਮੈਂ ਤੇ ਇੱਕ ਪਲੇਟ ਕਰਾ ਲਈ ਕੁਲਚੇ ਛੋਲਿਆਂ ਦੀ ਪੈਕ, ਠੀਕ ਆ? ਇਹ ਘੈਂਟ ਆ, ਨਾਲ ਖਾ ਲੈਣੇ ਕੁਲਚੇ ਛੋਲੇ। ਪਸੰਦ ਆਇਆ ਕੁਛ?
ਕਿੰਨੇ ਨੇਲ ਪੇਂਟ ਦੇ ਦੀ ਸੀ ਮੈਚਿੰਗ।
ਵੇਖ ਲਾ ਜਿਹੜੀ ਸੈਟਿੰਗ ਹੁੰਦੀ ਆ। ਹਾਂ, ਹੈਂ, ਆਹ ਖਾ ਲਾ, ਮੈਂ ਤੇ ਬਣਵਾ ਲਈ ਇੱਕ ਪਲੇਟ, ਹਨਾ?
ਹਾਂ, ਖਵਾ ਦੋ।
ਖਾ ਕੇ ਟਰਾਈ ਕਰੀਏ, ਇੱਥੇ ਖਾਧੇ ਨਹੀਂ ਕਦੀ, ਹਨਾ?
ਫਸਟ ਟਾਈਮ ਖਾ ਲਗੇ ਆ।
ਹਾਂ ਹਾਂ।
ਮੂੰਹ 'ਚ ਪਾਣੀ ਆ ਗਿਆ,
ਕੀ ਆ ਗਿਆ ਜੀ?
ਮੂੰਹ 'ਚ ਪਾਣੀ ਆ ਗਿਆ।
ਅੱਛਾ, ਕਿਵੇਂ ਆ? ਘੈਂਟ ਆ?
ਖਾ ਲਓ।
ਮੈਂ ਵੀ ਖਾ ਲਾ ਹੁਣ।
ਬਾਕੀ ਕੰਮ ਰਹਿ ਗਿਆ, ਹੁਣ ਸ਼ਾਮੀ ਜਾਵਾਂਗੇ ਕਿਉਂਕਿ ਹੁਣ
ਆਹੋ, ਯੂ ਯੂ ਵੀ ਰੋਣ ਲੱਗ ਗਿਆ, ਜਲਦੀ ਜਲਦੀ ਘਰੇ ਆ ਜਾਈਏ।
ਜਲਦੀ ਚੱਲੀਏ।
ਜਿਹੜੀ ਅਸੀਂ ਅਲਮਾਰੀ ਵੇਖੀ, ਆਪਾਂ ਉਦੋਂ ਵੱਡੀ ਲਵਾਂਗੇ ਹੁਣ ਬਸ, ਹਨਾ?
ਆਹੋ, ਬੈਟਰ ਹੈ ਦੋਨਾਂ ਵਾਸਤੇ ਨਾ, ਕੱਪੜੇ ਜ਼ਿਆਦਾ ਹੋਣਗੇ ਤਾਂ, ਵੱਡੇ ਹੋਣਗੇ ਤਾਂ।
ਹਾਂ, ਦੇਖਦੇ ਹਾਂ ਕਦੋਂ ਲੈਣੀ ਆ। ਘਰੇ ਪਹੁੰਚ ਗਏ, ਬਾਏ ਬਾਏ ਬਾਏ। ਬਾਈ ਛੱਡ ਦੋ, ਆਪਾਂ ਛੱਡ ਦੋ ਕੋਈ ਨਹੀਂ ਨਹੀਂ, ਛੱਡ ਦੋ ਇਧਰੋਂ, ਫਿਰ ਮੈਂ ਰੱਖ ਮੇਰੇ ਵੱਜਣੀ
ਫਾਈਨਲੀ ਏਕਮ ਦੀ ਤੇ ਡੋਰੇਮੋਨ ਵਾਲੀ ਅਲਮੀਰਾ ਆ ਗਈ ਅੱਜ। ਏਕਮ ਨੂੰ ਸਰਪ੍ਰਾਈਜ਼ ਦਵਾਂਗੇ ਇੱਕ ਵਜੇ।
ਇਹ ਇਹ
ਇਹ ਵਾਲੀ ਅਲਮੀਰਾ ਪਿੱਛੇ ਕਰਨੇ ਪੈਣੀ ਆ ਆਪਣੀ, ਇਹ ਵਾਲੇ ਇੱਧਰ ਕਰਨੇ ਪੈਣੀ, ਉੱਧਰ ਕਰਵਾਉਣੀ।
ਹੈ, ਉਹ ਕੋਈ ਨਾ, ਆਪਾਂ ਕਰ ਲਾਂਗੇ ਆਪੇ, ਠੀਕ ਹੈ। ਆ
ਲੈ ਆ, ਸਾਈਡ ਤੇ ਕਰ ਦਈਏ।
ਚੱਲ ਬਾਏ ਤੇ
ਨਹੀਂ ਨਹੀਂ, ਪਹਿਲਾਂ ਇੱਧਰ ਕਰ ਲੈਣੀ ਸੀ ਨਾ, ਉਹਨੂੰ ਉੱਧਰ ਕਰ ਲੈਣੀ ਸੀਗੀ।
ਹੈ, ਕੋਈ ਨਾ, ਉਹਨੂੰ ਕਰ ਲੈਨੇ ਪਹਿਲਾਂ, ਉਹਨੂੰ ਕੋਈ ਇਸ਼ੂ। ਕਿੰਨੇ ਪੈਸੇ ਅੰਕਲ?
ਏਕਮ ਦੀ ਡੋਰੇਮੋਨ ਆ ਗਈ।
ਸੌ ਸੌ ਰੁਪਏ ਦੇ ਉੱਥੋਂ ਕੱਢ ਕੇ ਇਹ ਲਾ ਦੀ, ਏਦਾਂ ਤਾਂ ਨਹੀਂ ਲੱਗਣੀ, ਪਰ ਆਹ ਫਿਰ ਅਲਮਾਰੀ ਭੈੜੀ ਲੱਗੂ, ਹਨਾ?
ਦਿੰਦੇ ਆ। ਕਿੱਦਾਂ? ਹੂੰ।
ਪਿੱਛੇ ਕੁਛ ਰੱਖਣਾ ਤਾਂ ਨਹੀਂ ਕੋਈ ਕੱਪੜਾ ਕੁਪੜਾ?
ਨਹੀਂ ਨਹੀਂ, ਕੱਪੜਾ ਕੀ ਕਰਨਾ ਰੱਖ ਕੇ?
ਉਹ ਬਾਲਟੀ ਦੇ ਉੱਪਰ ਦਾ ਢੱਕਣ ਪਿਆ ਆਪਣਾ ਦਾ।
ਹਾਂ, ਉਹ ਦੇ ਦਿਓ, ਬਾਲਟੀ ਢੱਕ ਦਾਂਗੇ ਅਸੀਂ। ਏਕਮ ਨੇ ਆ ਕੇ ਖੁਸ਼ ਹੋ ਜਾਣਾ, ਮੰਮਾ ਅਲਮਾਰੀ।
ਆਹ ਵਿੱਚ ਸਮਾਨ ਰੱਖ ਦਿਆਂਗੇ ਕੰਦਰ ਤੇ।
ਅੱਗੇ ਮੈਨੂੰ ਕਹੀ ਜਾਂਦਾ ਸੀਗਾ। ਹੱਲੇ ਨਹੀਂ ਰੱਖਣਾ, ਮੈਂ ਹਲੇ ਕੰਮ ਕਰਨਾ, ਫ੍ਰੀ ਹੋ ਕੇ ਰੱਖਾਂਗੇ ਆਰਾਮ ਨਾਲ, ਸਾਫ਼ ਸੁਫ ਕਰਕੇ।
ਠੀਕ ਹੈ ਨਾ?
ਪੂਰੀ ਪੂਰੀ ਆਈ ਇੱਥੇ, ਪਰ ਸਪੇਸ ਛੱਡ ਦਿਓ, ਠੀਕ ਹੈ? ਇੱਧਰ ਦੀ ਸਪੇਸ ਛੱਡ ਦਿਓ।
ਹੂੰ।
ਹੂੰ, ਇੱਕ ਵਾਰ ਤੇ ਆਪਾਂ ਲਿੱਤੀ ਸੀ ਛੋਟੀ ਜੀ, ਬਟ ਹੁਣ ਯੂਵੀ ਵਾਲੀ ਵੱਡੀ ਆ ਗਈ ਹੈ ਨਾ।
ਆ ਕੀ ਕਰ ਰਹੇ ਹੋ?
ਮੈਂ ਕਿਹਾ ਨਵੀਂ ਚੀਜ਼ ਆਈ ਹੈ ਬੱਚਿਆਂ ਦੀ ਆ, ਤੇ ਚੱਲ ਆਪਾਂ ਬੰਨ ਦਈਏ ਨਾ।
ਜਵਾਕਾਂ ਦੀ ਚੀਜ਼ ਆਈ ਹਨਾ। ਆਹੋ,
ਕਹਿੰਦੇ ਨਾ ਸੁੱਖ ਹੰਢਾਵੇ ਬੱਚਾ ਸਾਡਾ
ਡੋਰੀਮੋਨ। ਆਹ ਅਲਮਾਰੀ ਆਉਂਦੀ ਆ ਪੈਸਿਆਂ ਨਾਲ ਹਨਾ, ਤੇ ਆਉਂਦੀ ਆ ਕਿਵੇਂ ਆਉਂਦੀ ਇਹ?
ਕਰਮਾਂ ਨਾਲ।
ਇਹ ਵਾਲੀ ਅਲਮਾਰੀ ਆਉਂਦੀ ਕਰਮਾਂ ਨਾਲ।
ਹਾਂ, ਸਾਡਾ ਬੱਚਾ ਹੁਣ ਸੁੱਖ ਹੰਢਾਵੇ ਮੇਰਾ, ਠੀਕ ਹੈ ਨਾ।
ਆਹੋ,
ਸਾਰੇ ਦੇ ਕੱਪੜੇ ਆ ਜਾਣਗੇ ਵਿੱਚ, ਦੋਨਾਂ ਦੇ ਨਹੀਂ ਕੱਪੜੇ ਆ ਜਾਣੇ ਨਿਆਣਿਆਂ ਦੇ।
ਸੋਹਣੀ ਲੱਗਦੀ ਪਈ ਨਾ ਇਹ।
ਹਾਂ, ਇੱਕ ਨੂੰ ਖੁਸ਼ ਹੋਇਆ ਨਾ, ਮੰਮਾ ਡੋਰੇਮੋਨ ਦੀ ਪਸੰਦ ਦੀ ਲੈਂਦੀ ਹੈ ਨਾ ਡੋਰੇਮੋਨ।
ਆਹੋ, ਆ ਆਪਣੀ ਤੇ ਆ ਜਵਾਕਾਂ ਦੀ। ਆਊ ਆਊ ਕਰੀ ਜਾਂਦਾ, ਆਊ ਆਊ।
ਮੈਨੂੰ ਤੇ ਉਹ ਜ਼ਿਆਦਾ ਪਸੰਦ ਲੱਗਦੀ ਵੀ ਹੁਣ ਇਹ ਵਾਲੀ, ਹਨਾ।
ਆਹੋ।
ਏਕਮ ਤੇਰੀ ਅਲਮਾਰੀ ਲੈਣ ਜਾਣੀ ਅਸੀਂ, ਅਲਮਾਰੀ ਤੇਰੀ ਨਵੀਂ,
ਕੀ ਵੀ ਵਾਲਾ
ਹਾਂ ਵੱਡੀ ਡੋਰੇਮੋਨ ਵਾਲੀ।
ਡੋਰੇਮੋਨ। Yeah! Yeah!
ਖੁਸ਼ ਦੇ ਕਿੰਨਾ ਆਂਦਾ ਪਿਆ। ਤੇਰੀ ਅਲਮਾਰੀ ਆ ਜਾਣੀ ਏਕਮ ਅੱਜ। ਹਾਂ ਓਕੇ।
Eyes close, one two three. Wow,
ਏਦਾਂ ਕਰੀ ਫੇਸ ਏਕਮ ਹੈਪੀ ਕਿੰਨਾ।
ਮਜ਼ਾ ਆਇਆ? ਸੋਹਣੀ ਆ ਹੈ?
मम्मा मेहंदी आया।
ਮੰਮਾ ਕੀ ਕਰ ਰਹੇ?
मम्मा मेहंदी आई। ऐसे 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 ऐसे।
ਅੱਛਾ, ਮੰਮਾ ਮਹਿੰਦੀ ਲਾਉਂਦੇ ਪਏ ਆ।
चलो।
ਕਿੱਥੇ ਮੰਮਾ? Where is ਮੰਮਾ?
ਵੀ ਤਾਂ ਕਿੰਨੀ ਇਹ ਰਹੀ ਮੰਮਾ।
पापा ये देखो।
ਵਾਓ, ਮੰਮਾ ਕੀ ਕਰਾ ਰਹੀ ਹੈ ਕਮ?
मेहंदी।
ਮਹਿੰਦੀ ਲਗਾਉਂਦੇ ਪਏ ਆ। ਤੇ ਤੂੰ ਕੀ ਕੀਤਾ?
ਤੇ ਕੱਲ ਕੀ ਹੈ?
काई आज छुट्टी।
ਕੱਲ ਪਤਾ ਛੁੱਟੀ ਹੈ ਕੱਲ।
की
ਕੀ ਪੁੱਤ,
ਕਹਿੰਦਾ ਪਹਿਲੇ ਖਾਓ ਫਿਰ ਸੋਣਾ, ਓਕੇ।
ਕੀ ਕਰਨਾ? ਦੁਬਾਰਾ ਸੀ, ਦੁਬਾਰਾ ਬੋਲੀ, ਦੁਬਾਰਾ ਬੋਲੀ, ਦੁਬਾਰਾ ਬੋਲੀ।
ਬੋਲ ਕੀ ਕਹਿਣਾ?
पापा आप ही खाओ फिर नहीं करना, ओके?
ਹਾਂ, ਅੱਛਾ, ਪਹਿਲਾਂ ਖਾਈਏ ਫਿਰ ਸੋਈਏ।
ਕਹ ਹਾਂਜੀ good.
Wow, very good boy, very good.
पापा Aunty.
ਹਾਂਜੀ।
Thank you ਪੁੱਤ ਦੱਸਣ ਵਾਸਤੇ, thank you. Heart ਬਣਾਈ, ਹਾਰਟ ਬਣਾਈ, ਪਾਪਾ ਦਾ ਹਾਰਟ,
ਯਾਰ ਪਹਿਲਾਂ
पापा you.
ਪਾਪਾ ਵਾਸਤੇ ਹਾਰਟ। ਵਾਓ
ਕੀ ਕਹਿਣਾ? Love you,
ਪੁੱਤ, ਕਾਲਾ ਪੈ ਗਿਆ ਯੂਵੀ, ਕਾਲਾ ਪੈ ਗਿਆ UV.
love you.
Follow follow.